ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨ ਲੱਗੇ ਹਾਂ ਜੀ ਸਫ਼ਰ Mombasa ਤੋਂ ਨਾਇਰੋਬੀ ਦਾ। ਇਹ ਸਫ਼ਰ ਐਕਸਪੀਰੀਅੰਸ ਕਰਾਂਗੇ ਆਪਾਂ ਇੱਥੋਂ ਦੀ ਫਸਟ ਕਲਾਸ ਟ੍ਰੇਨ ਦੇ ਵਿੱਚ। ਤਿੰਨ ਵੱਖੋ ਵੱਖਰੀਆਂ ਨੈਸ਼ਨਲ ਪਾਰਕ ਦੇ ਵਿੱਚੋਂ ਜਾਂਦੀ ਇਹ ਟ੍ਰੇਨ ਦਾ ਸਫ਼ਰ ਰਹਿਣਾ ਸਾਢੇ ਪੰਜ ਘੰਟੇ ਦਾ। ਸਾਢੇ ਪੰਜ ਸੌ ਕਿਲੋਮੀਟਰ ਹੈ ਜੀ। ਗੱਡੀ ਦੀ ਸਪੀਡ ਹੁੰਦੀ ਹੈ ਇੱਕ ਸੌ ਦਸ ਜਾਂ ਇੱਕ ਸੌ ਵੀਹ ਦੀ। ਇਕੱਤੀ ਮਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਟ੍ਰੇਨ ਚਾਈਨਾ ਵੱਲੋਂ Mombasa ਟੂ ਨਾਇਰੋਬੀ ਚਲਾਈ ਗਈ ਸੀ। ਟ੍ਰੇਨ ਦੇ ਵਿੱਚ ਅਸੀਂ ਰਾਹ 'ਚ ਜਾਂਦੇ ਹਾਥੀ ਵੀ ਦੇਖੇ, ਜ਼ੀਬਰਾਸ ਵੀ ਦੇਖੇ ਤੇ ਇੱਕ ਦੋ ਥਾਂ ਤੇ ਹਿਰਨ ਵੀ ਦੇਖੇ। ਇਹਦੇ ਬਿਨਾਂ ਸਾਨੂੰ ਲੋਕਾਂ ਦੇ ਸੋਹਣੇ ਸੋਹਣੇ ਪੀਸਫੁਲ ਜਗ੍ਹਾ ਤੇ ਬਣੇ ਹੋਏ ਘਰ, ਵੱਡੇ ਵੱਡੇ ਸੋਹਣੇ ਪਹਾੜ, ਗਰੀਨਰੀ, ਨਦੀਆਂ, ਨਹਿਰਾਂ ਦੇਖਣ ਨੂੰ ਮਿਲੀਆਂ। ਆਜੋ ਫਿਰ ਆਪਾਂ ਸਾਰੇ ਜਾਣੇ ਮਿਲ ਕੇ ਇਹ ਸਫ਼ਰ ਦਾ ਆਨੰਦ ਲੈਂਦੇ ਆ ਤੇ ਕਰਦੇ ਆ ਵੀਡੀਓ ਨੂੰ ਸ਼ੁਰੂ।
ਇਹ ਸੀ ਜੀ ਸਾਡਾ ਰੂਮ, ਪਿੱਛੇ ਸੀ ਬਾਲਕਨੀ। ਤੁਹਾਨੂੰ ਚੱਜ ਨਾਲ ਰੂਮ ਦਿਖਾਇਆ ਨਹੀਂ, ਬਾਹਰੋਂ ਬਾਹਰੋਂ ਜ਼ਿਆਦਾ ਦਿਖਾਇਆ। ਆਹ ਬਾਲਕਨੀ ਬੜੀ ਸੋਹਣੀ ਸੀ, ਸਾਹਮਣੇ ਵਿਊ ਸੀ ਆਹ ਵਾਲਾ। ਤੇ ਹੁਣ ਲੱਗੇ ਆਪਾਂ ਇੱਥੋਂ ਭੱਜਣ। Let's go. ਆਹ ਤੀਜਾ ਬੈੱਡ ਸੀ, ਤੀਜਾ ਮੇਰਾ ਬੈੱਡ, ਦੋ ਬੈੱਡ ਇੱਧਰ ਲੱਗੇ। ਤੇ ਬਾਹਰ ਸਨਰਾਈਜ਼ ਬਹੁਤ ਸੋਹਣਾ ਹੋ ਰਿਹਾ, ਤੁਹਾਨੂੰ ਦਿਖਾਉਣਾ। ਓਏ ਹੋਏ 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 ਹੋਏ, ਸਨਰਾਈਜ਼ ਚੈੱਕ ਕਰੋ ਬਾਈ, ਸਨਰਾਈਜ਼ ਦੇਖੋ। ਓਏ ਹੋਏ, ਜਿਹੜੇ ਕਲਰ ਨਿਕਲ ਰਹੇ ਨਾ ਉਹਦੇ ਵਿੱਚੋਂ, ਦੱਸ ਨਹੀਂ ਸਕਦਾ ਕਿੱਡੇ ਸੋਹਣੇ ਆ। ਵੇਖੋ। Bye Kelly Kano, see you in Kenya. Kelly ਤੇ ਕਨਮ ਨੂੰ ਤੁਹਾਨੂੰ Kenya ਚ ਮਿਲਾਵਾਂਗੇ ਚੱਲ ਕੇ। ਯਾਰ ਬਾਕੀ ਗੱਲਾਂ ਛੱਡੋ, ਪਿੱਛੇ ਦਾ ਜਿਹੜਾ ਸਨਸੈਟ ਦਾ ਰੰਗ ਆ, ਸਨਰਾਈਜ਼ ਦਾ ਰੰਗ ਆਣਾ, ਉਹ ਚੈੱਕ ਕਰੋ। ਮੇਰੇ ਤਾਂ ਰੰਗ ਉੱਡੇ ਪਏ ਆ ਕਿਉਂਕਿ I slept for three hours, ਤਿੰਨ ਘੰਟੇ ਸੁੱਤਾ, ਪਰ ਪਿੱਛੇ ਬਹੁਤ ਸੋਹਣਾ ਹੋ ਰਿਹਾ ਜੀ ਸਨਰਾਈਜ਼, ਵੈਰੀ ਬਿਊਟੀਫੁਲ। ਲਓ ਜੀ, ਕਰ ਚੱਲੇ ਆ ਬਾਏ ਬਾਏ। ਗੁੱਡ ਐਕਸਪੀਰੀਅੰਸ ਰਿਹਾ ਇਹਦਾ।
ਨਹੀਂ, ਵਧੀਆ।
Very good, very good, very good.
ਬੱਦਲ ਵੀ ਚੜ੍ਹ।
ਆ ਆ ਗਿਆ ਜੀ ਸਾਡਾ ਟਰਮੀਨਲ। ਹੁਣ ਰੋਡ ਤੋਂ ਦੇਖਦੇ ਆ, ਪਰ ਇਹਦੇ ਅੰਦਰ ਜਾਵਾਂਗੇ ਸ਼ਾਇਦ ਪਿੱਛੋਂ ਦੀ ਰਾਹ ਹੋਣਾ ਇਹਦਾ। ਇਹ ਆ ਗਿਆ ਟਰਮੀਨਲ ਐਸ ਜੀ ਆਰ। ਆ ਐਗਜ਼ਿਟ ਲਵਾਂਗੇ। ਮਾਮਾ ਜੀ ਖੜੇ ਰਾਹ 'ਚ।
Nataka kupiga bahari picha.
ਹਾਂ
Nataka ku view point up.
ਬਾਈ ਮੈਨੂੰ ਕਹਿੰਦਾ ਤੈਨੂੰ ਮੈਂ ਵਿਊ ਪੁਆਇੰਟ ਦਿਖਾ ਕੇ ਲਿਆਉਣਾ ਇੱਕ ਮਿੰਟ। ਤੇ ਉਹ ਸਾਹਮਣੇ ਵੇਖੋ, ਸਾਹਮਣੇ ਬੜੀ ਸੋਹਣੀ ਜਗ੍ਹਾ ਉਧਰ। ਆਹ ਦੇ
Hii ni river hii.
Oh, this is a river. What's the river name?
Mm, Mwache.
Machi?
Mwache, Mwache.
Mache. ਦੇਖੋ ਜੀ, ਬਹੁਤ ਸੋਹਣਾ ਵਿਊ ਆ। Nice, very nice.
Mm, S G R hiyo.
ਉਧਰੋਂ ਆਏ ਆ ਅਸੀਂ, ਉਹ ਐਸ ਜੀ ਆਰ ਰੇਲਵੇ ਦੀ ਆ ਫੱਟੀ ਹੈ, ਪਟੜੀ, ਇਹ ਰੇਲਵੇ ਦੀ ਆ। Let's go, thank you bro.
Ah.
ਆਹ ਵੇਖੋ ਸਾਹਮਣੇ ਵਿਊ ਬਹੁਤ ਸੋਹਣਾ, ਵੈਰੀ ਨਾਈਸ। ਲਓ ਵੀ ਆਪਾਂ ਟਿਕਟਾਂ ਦੇ ਕਢਾ ਲਏ ਆ ਪ੍ਰਿੰਟ, ਪ੍ਰਿੰਟ ਕਢਾ ਕੇ ਹੁਣ ਟਿਕਟਾਂ ਦਿਖਾ ਕੇ ਜਾਣਾ ਇੱਥੋਂ ਅੰਦਰ ਆਹ ਲਾਈਨ ਚੋਂ। ਆ ਜਾਓ, ਚਲੋ ਮੂਹਰ ਨੂੰ। ਲਓ ਜੀ, ਆਪਾਂ ਪਹੁੰਚ ਗਏ ਟਰਮੀਨਲ ਤੇ। ਇੱਥੇ ਸਿਕਿਉਰਿਟੀ ਸਿਕਿਉਰਿਟੀ ਫੁੱਲ ਚੈੱਕ ਕਰਦੇ ਆ, ਫੇਰ ਗਾਂਹ ਭੇਜਦੇ ਆ। ਹੁਣ ਮੈਂ ਚੱਲਿਆ ਗਰਾਊਂਡ ਫਲੋਰ ਤੇ, ਕਿਉਂਕਿ ਇਹਨਾਂ ਦੇ ਜਿਹੜੇ ਵਾਸ਼ਰੂਮ ਆ ਗਰਾਊਂਡ ਫਲੋਰ ਤੇ ਹੀ ਆ। ਦੇਖੋ ਜੀ, ਆਹ ਤੁਹਾਡੇ ਸਾਹਮਣੇ ਆ ਗਿਆ Mombasa ਟਰਮੀਨਲ। ਇੱਥੋਂ ਤੁਰਦੀ ਆ ਇੱਥੋਂ ਦੀ ਮਸ਼ਹੂਰ ਸੋਹਣੀ ਟ੍ਰੇਨ। ਤੇ ਆਪਾਂ ਕਰਤਾ ਇਹਦੇ ਵਿੱਚ ਅੰਦਰ ਚਲਾ ਗਿਆ ਸੀ, ਪਰ ਮੈਂ ਵੀਡੀਓ ਬਣਾਉਣੀ ਭੁੱਲ ਗਿਆ। ਹੁਣ ਆਪਾਂ ਉਹ ਉੱਥੇ ਬੈਠੇ ਆ ਆਹ ਵਾਲੀ ਜਗ੍ਹਾ ਤੇ। ਤੇ let's go, ਚੱਲਦੇ ਆ ਅੱਗੇ। ਲਓ ਜੀ, ਇਹੋ ਜਿਹੀਆਂ ਸੀਟਾਂ ਪੂਰੀਆਂ ਵਧੀਆ ਕੰਫਰਟੇਬਲ ਸੀਟਾਂ ਇੱਥੋਂ ਦੀਆਂ। ਵਧੀਆ ਸੀਟਾਂ ਨਾ ਡੈਡੀ,
ਪੂਰੀਆਂ ਵਧੀਆ, ਖੁੱਲੀਆਂ ਡੁੱਲੀਆਂ।
ਸਫਾਈ ਵੀ ਪੂਰੀ ਆ, ਪੈਸਿਆਂ ਦਾ ਸਹੀ ਮੁੱਲ ਮੋੜਦੇ ਆ।
ਹੂੰ। ਹਾਂ, ਚਾਈਨਾ ਨੇ ਦੀ ਟ੍ਰੇਨ ਹੈ ਇਹ, made in China.
Made in China. ਕੀ ਦੇਖਦਾ? ਲਓ ਜੀ, ਟ੍ਰੇਨ ਤੁਰ ਪਈ ਆ, ਹੋ ਗਿਆ ਸਫ਼ਰ ਸ਼ੁਰੂ। ਵਾਓ, ਪਹਿਲਾ ਬ੍ਰਿਜ ਆ ਗਿਆ ਜੀ ਟ੍ਰੇਨ ਦਾ, ਤੇ ਕਹਿੰਦੇ ਹਜ਼ਾਰਾਂ ਹੀ ਬ੍ਰਿਜ ਆਉਣੇ ਆ। ਪੰਜ ਸੌ ਕਿਲੋਮੀਟਰ ਦਾ ਸਫ਼ਰ ਰਹਿਣਾ ਇਸ ਟ੍ਰੇਨ ਦਾ। ਤੇ ਸੋਹਣੀਆਂ ਸੋਹਣੀਆਂ ਆਪਾਂ ਵਾਦੀਆਂ, ਵੈਲੀਆਂ, ਪਹਾੜ, ਮੇਬੀ ਜੇ ਵਾਈਲਡ ਲਾਈਫ ਦਿਖੀ ਤਾਂ ਤੁਹਾਨੂੰ ਵਾਈਲਡ ਲਾਈਫ ਵੀ ਜ਼ੂਮ ਜ਼ਾਮ ਕਰਕੇ ਦਿਖਾ ਦਿਆਂਗੇ। ਜੋ ਦਿਖੂਗਾ ਤੁਹਾਨੂੰ ਸਾਰਾ ਸਫ਼ਰ 'ਚ ਦਿਖਾਉਣ ਦੀ ਪੂਰੀ ਪੂਰੀ ਟਰਾਈ ਕਰੂੰਗਾ ਤੇ ਮੈਂ ਸੌਂਗਾ ਨਹੀਂ। I promise to you guys, ਤੁਹਾਨੂੰ ਆਹ ਸਫ਼ਰ ਬਹੁਤ ਸੋਹਣਾ ਮੈਂ YouTube ਤੇ ਦਿਖਾ ਦੇਣਾ, Facebook ਤੇ ਦਿਖਾ ਦੇਣਾ। ਓਕੇ ਓਕੇ, ਦੇਖੋ ਨਜ਼ਾਰੇ ਲਓ। ਆਏ ਹਾਏ ਹਾਏ, ਲੁੱਕ these houses bro, ਕਿੰਨੇ ਸੋਹਣੇ ਲੱਗਦੇ ਘਰ।
ਸੋਹਣੇ ਸੋਹਣੇ ਪਿੰਡ ਜੇ ਨਾਲ ਨਾਲ ਚੱਲੀ ਜਾਂਦੇ ਚੱਲੀ ਜਾਂਦੇ ਆ, ਬੜੇ ਸੋਹਣੇ ਸੋਹਣੇ ਆ, ਸੋਹਣੇ ਸੋਹਣੇ ਪਾਮ ਟਰੀਜ਼ ਆ ਰਿਹਾ। ਦੇਖੋ ਕਿੱਡਾ ਹੀ ਸੋਹਣਾ ਹਰਾ ਹਰਾ ਸਾਰਾ ਜੀ ਇੱਥੋਂ ਦਾ ਮਾਹੌਲ, ਗਰੀਨਰੀ ਬਹੁਤ ਜ਼ਿਆਦਾ ਆ। ਖਾਂਦੇ ਪੀਂਦੇ ਲੋਕ ਵਧੀਆ ਇੱਥੋਂ ਦੇ, ਤਾਂ ਹੀ ਸਿਹਤਮੰਦ ਰਹਿੰਦੇ ਆ। ਇੱਧਰ ਨਾ ਜਮਾਂ ਨਾਲ ਨਾਲ ਇੱਕ ਨੈਸ਼ਨਲ ਪਾਰਕ ਹੈ, ਮੈਨੂੰ ਨਾਂ ਨਹੀਂ ਪਤਾ, ਨਾਂ ਤੁਹਾਨੂੰ ਮੈਂ ਲਿਖ ਦੂੰਗਾ ਥੱਲੇ। ਪਰ ਇੱਥੇ ਹਾਥੀ ਬਹੁਤ ਦਿਖੇ ਆ, ਮੈਂ ਪਿਛਲੀ ਵੀਡੀਓ ਦੇ ਵਿੱਚ ਪਾਏ ਸੀ ਹੁਣੇ, ਤੇ ਹਾਥੀ ਬਹੁਤ ਸੋਹਣੇ। ਜੇ ਹੋਰ ਆਉਂਦੇ ਤੁਹਾਨੂੰ ਹੋਰ ਦਿਖਾਉਣਾ। ਉਹ ਲੇਕ ਸੀਗੀ, ਲੇਕ ਦੇ ਕੰਢੇ ਬੈਠੇ ਸੀਗੇ ਹਾਥੀ ਤੇ ਪਾਣੀ ਪੂਣੀ ਪੀ ਰਹੇ ਸੀ ਆਪਦਾ। ਯਾਰ ਮਜ਼ਾ ਹੀ ਆ, ਟ੍ਰੇਨ ਵਿਦ ਸਫਾਰੀ ਸਿਰਾ ਨੰਬਰ ਵਨ। ਇਹੋ ਜਿਹੀ ਲੇਕ ਸੀ ਜਿਵੇਂ ਹੁਣ ਆਉਂਦੀ ਪਈ ਆ, ਪੌਂਡ ਜਿਹਾ ਨਿੱਕਾ ਜਿਹਾ, ਤੇ ਇਹਦੇ ਆਸੇ ਪਾਸੇ ਹਾਥੀ ਖੜੇ ਸੀਗੇ। ਸਾਰਾ ਫਲੈਟ ਏਰੀਆ ਆ ਗਿਆ। ਆਹ ਦੇ ਬਬੂਨ। ਲਓ ਜੀ, ਪਹਾੜਾਂ ਦਾ ਵਿਊ ਆਉਣੇ ਸ਼ੁਰੂ ਹੋਣ ਲੱਗਿਆ। ਆਹ ਮਾਊਂਟੇਨ ਆਈ ਆ ਥੋੜੀ ਜੀ ਨਾਲ ਨਾਲ, ਤੇ ਇਹਨੂੰ ਦੇਖੋ ਕਿੱਡੀ ਸੋਹਣੀ ਆ। ਨਾਲ ਨਾਲ ਇੱਧਰ ਜਾ ਰਿਹਾ ਜੀ ਹਾਈਵੇ, ਇੱਧਰ ਹਾਈਵੇ ਜਾ ਰਿਹਾ ਤੇ ਰਾਈਟ ਸਾਈਡ ਤੇ ਜਾ ਰਹੀ ਹੈ ਨੈਸ਼ਨਲ ਪਾਰਕ। ਸੋ ਦੋਨੇ ਸਾਈਡ ਕੁਛ ਨਾ ਕੁਛ ਹੈਗਾ ਹੀ ਹੈਗਾ। ਲਓ ਵੀ ਟ੍ਰੇਨ ਚੱਲਦੇ ਚੱਲਦੇ ਸਟੇਸ਼ਨ ਆਇਆ ਇੱਕ, ਤੇ ਤੁਹਾਨੂੰ ਸਟੇਸ਼ਨ ਤੇ ਦਿਖਾਉਂਦੇ ਟ੍ਰੇਨ ਕਿੱਦਾਂ ਰੁਕਦੀ ਹੈ। ਇਹ ਆ ਕੋਈ ਸੋਹਣਾ ਜਿਹਾ ਪਿੰਡ ਆਇਆ, ਦੇਖੋ ਕਿੱਡਾ ਹੀ ਸੋਹਣਾ ਯਾਰ, ਕੋਲੋਂ ਕਰਕੇ ਦਿਖਾਉਣਾ। ਆਹ ਦੇਖੋ ਗ੍ਰੀਨ ਮਾਊਂਟੇਨਸ ਦੇ ਉੱਤੇ ਬਣੇ ਘਰ ਤੇ ਉਹ ਲੱਗੇ ਟਾਵਰ। ਆਹ ਦੇ ਲੋਕੀ ਖੜੇ ਸਟੇਸ਼ਨ ਤੇ, ਆਹ ਸਾਰੇ ਲੋਕੀ ਖੜੇ ਆ ਜੀ ਸਟੇਸ਼ਨ ਤੇ। ਜ਼ਰੂਰੀ ਨਹੀਂ ਇਹਨਾਂ ਨੇ ਇਹ ਗੱਡੀ ਚੜ੍ਹਨੀ ਆ, ਇੱਥੇ ਲੋਕਲ ਟ੍ਰੇਨਾਂ ਵੀ ਇਸੇ ਟਰੈਕ ਤੇ ਜਾਂਦੀਆਂ, ਤੇ ਇਹ ਵੀ ਵੇਟ 'ਚ ਖੜੇ ਹੋਣੇ ਆ, ਨਾਟ ਫॉर ਦਿਸ ਗੱਡੀ, ਦਾ ਅਨਦਰ ਗੱਡੀ, ਕਿਸੇ ਹੋਰ ਗੱਡੀ ਵਾਸਤੇ। ਆ ਗਏ ਫੇਰ ਮਾਊਂਟੇਨ ਵਾਪਸ। ਆਹ ਦੇਖੋ ਤੁਸੀਂ, ਆਹ ਹੋਊਗਾ ਇਸ ਟਾਊਨ ਦਾ ਮੇਨ ਏਰੀਆ ਜਿੱਥੇ ਆ ਬਿਲਡਿੰਗਾਂ ਬੁਲਡਿੰਗਾਂ ਹੈਗੀਆਂ। ਆਹ ਦੇਖੋ, ਵੈਰੀ ਬਿਊਟੀਫੁਲ, ਵੈਰੀ ਬਿਊਟੀਫੁਲ। ਇੱਦਾਂ ਚੜ੍ਹਦੀਆਂ ਜੀ ਸਵਾਰੀਆਂ ਇੱਥੋਂ। ਹੁਣ ਇਹਨਾਂ ਨੇ ਚੜ੍ਹ ਜਾਣਾ ਮਿੱਤਰਾਂ ਨੇ।
ਇੱਥੇ ਬਾਹਰ ਪੂਰੀ ਜਾਂਦੀ ਪੌੜੀ ਆਈ ਨਹੀਂ।
ਇਹ ਕਹਿੰਦੇ ਜਾ ਸਕਦੇ ਆ ਤੁਸੀਂ।
Time is over.
ਹਾਂ, time is over, next station, next station.
Yeah. The next station. The next station.
Okay, what's that town, city name? Which city is this?
Voi.
Voi?
Yes.
Voi.
ਹਲ ਲੋਕ ਲੱਗ ਗਈ ਹੈ।
It's locked now. Trains in India, they always open.
You don't lock trains in your in your country.
Huh?
They don't close the door.
They don't. They if they close, the people open. People sit here while tra- train is going. People sit. But the in the local train, not the that's trains are like that. Not the A C train. Yeah.
Automatic door.
ਉਹ ਉੱਥੇ ਗੱਲ ਕਰਦਾ ਮੈਂ ਤਾਂ ਇੰਡੀਆ ਦੀ ਜਿਹੜੀ, ਕੈਨੇਡਾ ਦੀ ਨਹੀਂ।
ਇੰਡੀਆ 'ਚ ਵੀ ਐਂ ਬੰਦੇ ਭਾਰਤ ਨਹੀਂ ਚੱਲੀ ਉਹ, ਉਹਦੇ ਆਟੋਮੈਟਿਕ ਡੋਰ ਹੈ।
ਅੱਛਾ। ਸੋ ਆ ਆ ਗਈ ਹੈ ਜੀ ਉਹ ਕਹਿ ਦਈਏ ਬਾਰ ਤੇ ਨਾਲੇ ਕਿਚਨ ਤੇ ਨਾਲੇ ਸਾਰਾ ਕੁਝ ਇੱਥੇ ਹੀ ਆ। You can get anything you want: breakfast, hot meal, kids menu, special teas, hot beverages ਤੇ ਸਾਰਾ ਕੁਝ ਹੈਗਾ, ਅਲਕੋਹਲਿਕ, ਨਾਨ ਅਲਕੋਹਲਿਕ। ਨਾਲੇ ਵਿਊ ਦੇਖੋ ਤੇ ਨਾਲੇ ਫੂਡ ਖਾਓ। ਦੇਖੋ ਟ੍ਰੇਨ ਦੇ ਨਜ਼ਾਰੇ। ਤੇ ਇੱਥੇ ਬਹਿ ਕੇ ਤੁਸੀਂ ਖਾ ਸਕਦੇ ਆ, ਆਪਦੀ ਸੀਟ ਤੇ ਵੀ ਲਿਜਾ ਸਕਦੇ ਆ, ਤੁਹਾਡੀ ਮਰਜ਼ੀ ਆ। What you want do, ਕੁਝ ਵੀ ਕਰ ਲਓ। ਲਓ ਜੀ, ਆ ਆ ਗਿਆ ਟ੍ਰੇਨ ਦਾ ਖਾਣਾ ਜਿਹੜਾ ਅਸੀਂ ਆਪੇ ਜਾ ਕੇ ਲੈ ਕੇ ਆਏ ਆ। ਕਰਨ ਲੱਗੇ ਟਰਾਈ, ਫਿਰ ਹੋਰ ਖਾਵਾਂਗੇ। ਚੌਲ ਲਿਆਂਦੇ ਤੇ ਨਾਲੇ ਆ ਬ੍ਰੈਡ ਲਿਆਂਦੀ ਮੋਟੀ ਸਾਰੀ। ਮੰਮੀ ਤੋਂ ਆਹੀ ਨਹੀਂ ਖੁੱਲਦਾ। ਇਸਕੋ ਫਾੜ ਦੋ, ਇਸਕੋ ਫਾੜ ਦੋ। ਜਿਹੜੀ ਤੁਸੀਂ ਹਾਥੀ ਉੱਥੀ ਦੇਖੋ ਬਾਹਰ। ਦੇਖੋ ਜੀ, ਹਾਈਵੇ ਤੇ ਜਾਂਦੇ ਹੋਏ ਟਰੱਕ। ਹਾਈਵੇ ਕਦੇ ਦੂਰ ਚੱਲ ਜਾਂਦਾ, ਕਦੇ ਨੇੜੇ ਆ ਜਾਂਦਾ। ਸੋ ਫॉर now highway ਜਮਾ ਨੇੜੇ ਆਇਆ ਹੋਇਆ। ਆ ਵੀ ਮਾਊਂਟੇਨ ਜੇ ਡਿਫਰੈਂਟ ਜਿਹੀ ਆ, ਦੇਖੋ ਕਿੱਦਾਂ ਦੇ ਆ। ਲਓ ਜੀ, ਦੇਖੋ ਜਾਨਵਰ ਇੱਕ ਹੋਰ ਲਏ ਮੈਂ ਕੈਦ ਕੀਤੇ ਆ। ਇਹ ਹੈਗੇ ਜ਼ੀਬਰਾਸ। ਜਾਨਵਰ ਬਹੁਤ ਨਿਕਲ ਰਹੇ ਆ ਨਾ ਇੱਥੋਂ ਨਾਲ ਨਾਲ, ਬਹੁਤ ਜ਼ਿਆਦਾ ਸੋਹਣੇ ਸੋਹਣੇ ਜਾਨਵਰ ਨਿਕਲ ਰਹੇ ਆ। ਪਰ ਗੱਲ ਇਹ ਆ ਵੀ ਸਪੀਡ ਦੀ ਜਿਹੜੀ ਜਿਹੜੀ ਗੱਡੀ ਦੀ ਸਪੀਡ ਆ, ਉਹ ਹੈਗੀ ਇੱਕ ਸੌ ਵੀਹ ਤੇ ਚੱਲ ਰਹੀ ਆ ਰਾਈਟ now, ਤੇ ਬਾਹਰ ਦਾ ਟੈਂਪਰੇਚਰ ਬੱਤੀ ਡਿਗਰੀ ਆ। ਆਹ ਜਿਹੜੀ ਜਗ੍ਹਾ ਤੇ ਇੱਥੇ ਬਹੁਤ ਜ਼ਿਆਦਾ ਗਰਮੀ ਆ, ਬੱਤੀ ਡਿਗਰੀ ਟੈਂਪਰੇਚਰ ਆ ਇੱਥੋਂ ਦਾ, ਬੱਤੀ degree temperature, that's a lot. ਉਹ ਉਹਦੇ ਸਾਹਮਣੇ ਲਿਖਿਆ ਹੋਇਆ, ਔਰ ਇਹ ਤੇ ਦੱਸ- ਆ ਗਿਆ। ਇਹ ਤਾਂ ਕਹਿੰਦੇ ਆ ਵੀ ਟ੍ਰੇਨ ਨੂੰ ਕਲੀਨ ਰੱਖੋ ਕਹਿੰਦੇ। ਆ ਗਈ ਟ੍ਰੇਨ ਦੀ ਸਪੀਡ ਇੱਕ ਸੌ ਦਸ ਦੀ ਆ। ਹੁਣ ਟ੍ਰੇਨ ਜਾ ਰਹੀ ਹੈ ਇੱਕ ਸੌ ਦਸ ਤੇ, ਤੇ ਇੱਕ ਸੌ ਦਸ ਦੀ ਸਪੀਡ 'ਚ ਜਾਨਵਰ ਲੱਭ ਕੇ ਤੁਹਾਨੂੰ ਦਿਖਾਉਣਾ ਮੇਰਾ ਕੰਮ ਆ। ਬਾਕੀ ਆ ਸਾਹਮਣੇ ਸਾਰੇ ਕੈਬਨ ਕਰੂ ਵਾਲੇ ਬੈਠੇ ਆ ਜੀ, ਜਿਹੜੇ ਇੱਥੇ ਕੰਮ ਕਰਦੇ ਆ ਉਹ ਆ ਸਾਰੇ। ਤੇ ਇੱਧਰ ਜੜੀਆਂ ਅਹ, ਝਾੜੀਆਂ ਝੁੜੀਆਂ ਆਈ ਜਾਂਦੀਆਂ ਹਜੇ ਤੱਕ ਤਾਂ। ਨਾਲ ਆ ਗਈ ਜੀ ਦੂਸਰੀ ਟ੍ਰੇਨ, ਮਾਲ ਗੱਡੀ ਜਾਂਦੀ ਪਈ ਨਾਲ ਦੀ, ਮਾਲ ਗਾੜੀ ਜਾ ਰਹੀ ਹੈ।
ਆ ਰਿਵਰ ਨਿਕਲ ਰਹੀ ਹੈ ਜੀ ਥੱਲੋਂ, ਬੜੀ ਸੋਹਣੀ ਚੋਕਲੇਟੀ ਰਿਵਰ ਸੀ। ਚੈੱਕ, ਕਿੱਡਾ ਸੋਹਣਾ ਵਿਊ ਆਇਆ ਸੀ ਓਏ। ਤੇ ਆ ਸਾਰੇ ਨਾ ਇੱਧਰ ਆ ਕੋਈ ਟਰੀ ਲੱਗੇ ਹੋਏ ਆ, ਮੈਨੂੰ ਨਹੀਂ ਪਤਾ ਕਾਹਦੇ ਟਰੀ ਆ। ਲਾਈਨਾਂ ਲੂਈਨਾਂ ਚੇਂਜ ਹੋ ਰਹੀਆਂ ਜੀ, ਮੈਨੂੰ ਲੱਗਦਾ ਜਾਂ ਤਾਂ ਸਟੇਸ਼ਨ ਆਇਆ ਕੋਈ ਤੇ ਜਾਂ ਕੋਈ ਹੋਰ ਚੀਜ਼ ਆ। ਲਾਈਨਾਂ ਚੇਂਜ ਕਰੀ ਜਾਂਦੀ, ਚੂੰ ਚੂੰ ਕਰਦੀ ਸੀ ਉਹਨੇ ਗੱਡੀ। ਪਰ ਜਾਨਵਰ ਸੱਚੀ ਦਿਖਦੇ ਆ, ਦੂਰ ਹੁੰਦੇ ਆ ਤੇ ਉੱਦਾਂ ਦੇਖਣ ਨੂੰ ਵਧੀਆ। ਜੇ ਆਪਾਂ ਗੱਲ ਕਰੀਏ ਗੱਡੀ ਦੇ ਸਫ਼ਰ ਦੀ, ਸਫ਼ਰ ਤਾਂ ਬਹੁਤ ਸੋਹਣਾ ਹੈ ਇਸ ਗੱਡੀ ਦਾ, ਪਰ ਜਿਵੇਂ ਤੁਹਾਨੂੰ ਮੈਂ ਵੀਡੀਓ 'ਚ ਨਹੀਂ ਉਨਾ ਸੋਹਣਾ ਦਿਖਾ ਸਕੂੰਗਾ, ਪਰ ਮੈਂ ਟਰਾਈ ਕਰਦਾ ਬਹੁਤ ਸੋਹਣਾ ਦਿਖਾਵਾਂ। ਤੁਸੀਂ ਦੇਖਿਆ ਸੋਹਣੇ ਸੋਹਣੀਆਂ ਸੀਨਰੀਆਂ ਕੈਪਚਰ ਕਰਕੇ ਹੀ ਪਾਊਂਗਾ, ਪਰ ਤੇਜ਼ ਨਿਕਲ ਜਾਂਦੀ ਹੈ ਫੋਨ ਦੀ। That's the problem, that's the problem. ਮੇਰੀ ਅੱਖਾਂ 'ਚ ਨਾ ਪੂਰੀ ਨੀਂਦ ਹੈ ਤੇ ਮੈਂ ਸੁੱਤਿਆ, ਮੈਂ ਸਿਰਫ ਸੁੱਤਾ ਸੀਗਾ ਰਾਤ ਤਿੰਨ ਘੰਟੇ। ਆਹ ਬੀਬੀ ਵੀ ਨਾਲ ਦੀ ਸੁੱਤੀ ਪਈ ਆ ਮੂੰਹ ਮੱਥਾ ਢੱਕ ਕੇ, ਉਧਰ ਮੇਰੀ ਬੀਬੀ ਵੀ ਸੁੱਤੀ ਪਈ ਆ ਤੇ ਹੋਰ ਬਾਕੀ ਬੀਬੀਆਂ ਵੀ ਸੁੱਤੀਆਂ ਪਈਆਂ। ਮੈਂ ਵੀ ਸੌਣ ਲੱਗਿਆ। ਓਕੇ, ਘੰਟਾ ਕੁ ਸੌਣਾ, ਫਿਰ ਤੁਹਾਨੂੰ ਮਿਲ ਕੇ ਫਿਰ ਜਾਨਵਰ ਹੋਰ ਵੇਖਦੇ ਆ। ਟ੍ਰੇਨ ਆ ਗਈ, ਕ੍ਰਾਸ ਹੋਣੇ ਸੀ, ਇੱਥੇ ਗੱਡੀ ਖੜੀ ਆ, ਕ੍ਰਾਸ ਹੋ ਗਏ ਆ। ਮੈਂ ਸੌਣ ਲੱਗਿਆ। Okay, good night, bye. ਲਓ ਜੀ, ਪੂਰਾ ਇੰਜੋਏ ਹੋ ਰਿਹਾ। ਕਦੇ ਘੋੜੇ ਨਿਕਲਦੇ ਆ, ਕਦੇ ਨਿਕਲਦੇ ਆ ਸ਼ੇਰ। ਸ਼ੇਰ ਆਪਾਂ ਤਿੰਨ ਵਾਰੀ ਦੇਖ ਲੈਣਾ। ਮੰਮੀ ਤੁਸੀਂ ਨਹੀਂ ਦੇਖਿਆ, ਤੁਸੀਂ ਸੁੱਤੇ ਪਏ ਸੀ ਉਦੋਂ। ਮੰਮੀ ਨੇ ਤਾਂ ਜੀਬਰੇ ਦੇਖੇ ਬਹੁਤ ਜ਼ਿਆਦੇ।
ਹਾਥੀ ਦੋ ਵਾਰ ਦੇਖੇ, ਹਿਰਨ ਤਿੰਨ ਵਾਰੀ।
ਹਾਂ, ਹਿਰਨ ਤਿੰਨ ਵਾਰੀ। ਉਹ ਲੋਕ ਵੀ ਦਿਸੀ ਜਾਂਦੇ ਆ, ਹੋਵੇ ਟ੍ਰੇਨ ਦੀ ਵੀਡੀਓ ਬਣਾਈ ਜਾਂਦੇ ਆ ਉਹਦੇ।
ਇੱਕ ਉਹ ਜੈਬਰੇ ਤੋਂ ਛੋਟੇ ਜੈਬਰੇ ਕੀ ਕਹਿੰਦੇ ਨੇ ਇਹਨੂੰ? ਜਿਰਾਫ ਨਹੀਂ, ਜਿਰਾਫ।
ਜਰਾ ਜਰਾਫ ਤਾਂ ਸਾਰਿਆਂ ਨਾਲੋਂ ਲੰਬਾ ਹੁੰਦਾ।
ਇੱਕ ਜੈਬਰਾ ਵੱ- ਲੰਮਾ ਹੁੰਦਾ, ਵੱਡਾ ਹੁੰਦਾ, ਇੱਕ ਜਿਹੜਾ ਛੋਟੇ ਜੈਬਰੇ ਜੈਬਰੇ ਜਿਹੇ।
ਜੈਬਰਾ ਇੱਕ ਹੀ ਹੁੰਦਾ ਵਾ, ਜਰਾਫ ਹੁੰਦਾ ਉਹ।
ਉਹ ਜਿਰਾਫ ਤੇ ਜੈਬਰਾ ਦੇਖੇ।
ਜੈਬਰੇ ਦੇਖੇ ਜਿਹੜੇ ਚਿੱਟੀ ਕਾਲੀਆਂ ਲਾਈਨਾਂ ਵਾਲੇ? ਹਾਂ, ਜੈਬਰਾ ਹੁੰਦਾ ਉਹ।
ਉਹ ਜੈਬਰਾ ਤੇ ਹਿਰਨ ਵੀ ਸੀ,
ਜੈਬਰੇ ਕਾਫੀ ਸੀਗੇ, ਹਿਰਨ ਵੀ ਸੀਗੇ, ਸਾਰਾ ਕੁਝ ਹੀ ਕਾਫੀ ਸੀ, ਕਾਫੀ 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 ਮਜ਼ਾ ਆ ਗਿਆ। It was good.
ਬਾਹਲਾ ਚਿਰ ਬਹਿ ਨਹੀਂ ਦਿੰਦੇ। ਉਹ ਜਿਵੇਂ ਉਹ ਪਾਣੀ ਹੈਗਾ, ਦੋ ਪਾਣੀ ਹੈ।
ਹਾਂ, ਉਹ ਟੋਭਾ ਬਣਿਆ ਹੋਇਆ ਸੀ। ਦੇਖੋ ਜੀ, ਇੱਥੇ ਖੇਤ ਵੀ ਆ ਰਹੇ ਵਿੱਚ, ਜਿਵੇਂ ਆ ਬੰਦੇ ਕੰਮ ਕਰੀ ਜਾਂਦੇ ਖੇਤਾਂ ਦੇ ਵਿੱਚ। ਆ ਘਰ 'ਚ ਝੌਂਪੜੀਆਂ ਬਣੀਆਂ ਹੋਈਆਂ, ਨਾਲ ਨਾਲ ਸੋਹਣੇ ਸੋਹਣੇ ਪਹਾੜ ਆਉਣ ਲੱਗ ਗਏ। Look the mountains, green grass mountains, ਹਰੇ ਹਰੇ। ਬਨਾਨਾ ਬਨਾਨਾ ਵੀ ਆ ਗਿਆ ਸੀ। ਆ ਸਾਰੇ ਵਧੀਆ ਇਹਨਾਂ ਦੇ ਖੇਤਾਂ ਖੂਤਾਂ ਦਾ ਕੰਮ ਹੋਈ ਜਾਂਦਾ। ਗਾਵਾਂ ਬੜੀਆਂ ਬੈਠੀਆਂ ਨੇ।
ਤੇ ਆ ਸਾਡੇ ਮੁੰਡਾ ਕੁੜੀ ਬੈਠੇ ਆ, ਆ ਦੋ ਜਾਣੇ। ਹਾਂ ਕੁੜੀਏ, ਕੁੜੀ ਤੱਥ ਕਰਾਂ ਦੀ, ਮੁੰਡਾ ਮੁੱਕਰਾਂ ਦਾ। ਆਹ ਦੇ ਕਿੱਡਾ ਤਲਾਬ ਆਇਆ ਸੀ, ਪਰ ਜਾਨਵਰ ਹੈ ਨਹੀਂ ਕੋਈ।
ਇਹ ਨੇੜੇ ਆ ਨਾ ਘਰਾਂ ਦੇ।
ਇਹ ਹੁਣੇ ਹੀ ਤਲਾਬ ਹੀ ਘਰਾਂ ਵਾਲਿਆਂ ਦੇ ਹੋਣੇ ਆ।
ਹਾਂ,
ਇਹਨਾਂ ਨੇ ਮੱਛੀਆਂ ਪਾਲੀਆਂ ਹੋਣੀਆਂ ਵਿੱਚ, ਮੱਛੀਆਂ ਵੀ ਰੱਖਦੇ ਹੋਣੇ ਤਲਾਬਾਂ ਦੇ ਵਿੱਚ। ਆਹ ਦੇ ਹੋਰ ਘਰ ਆ ਗਏ।
ਉਹ ਮੋਰ ਜੇ ਫਿਰਦੇ ਲੰਘ।
ਮੋਰਨੀਏ। ਹੁਣੇ ਅਸੀਂ ਫਿਰਦੇ ਆ ਜੀ ਬ੍ਰਿਜ ਦੇ ਉੱਤੇ। ਬ੍ਰਿਜ ਦੇ ਉੱਤੋਂ ਥੱਲੇ ਐਨ ਖੇਤੀ ਹੋਵੇ, ਬੰਦਾ ਵੀ ਹੈਲੋ ਹਾਈ ਕਰ ਰਿਹਾ ਸੀ, ਉਹ ਜਾਂਦਾ। ਆਹ ਦੇਖੋ ਜੀ ਟ੍ਰੇਨ ਦੇ ਨਜ਼ਾਰੇ ਲਓ, ਵਿਊਜ਼ ਵਿਊਜ਼ ਵਿਊਜ਼। ਬ੍ਰਿਜ ਮੁੱਕ ਗਿਆ ਬਸ। ਜੇ ਇੰਡੀਆ ਵਾਲੀ ਰੇਲ ਗੱਡੀ ਹੁੰਦੀ, ਤੁਹਾਨੂੰ ਬਾਂਹ ਬਾਹਰ ਕੱਢ ਕੇ ਵਧੀਆ ਵੀਡੀਓ ਤੋਂ ਬਣਾ ਦੇਣੀ ਹੈ, ਦਿਖਾ ਦੇਣੀ ਸੀ। ਹੁਣ ਬਾਂਹ ਹੀ ਨਹੀਂ ਬਾਹਰ ਕੱਢ ਸਕਦੇ ਆਪਾਂ। ਮੋਟਾ ਸ਼ੀਸ਼ਾ ਲਾ ਰੱਖਿਆ ਇਹਨਾਂ ਨੇ।
ਪਰ ਏਸੀ ਦੀ ਆਪਸ਼ਨ ਨਹੀਂ ਨਿਕਲਦੀ ਬਾਹਰ।
ਆਹ ਤੇ ਬਿਮਾਰ ਊਠ ਹੋਣਾ ਵਾ ਵਿਚਾਰੇ ਨੂੰ ਪਾ ਕੇ ਲੈ ਕੇ ਜਾ ਜਾ ਰਹੇ ਆ ਟਰੱਕ ਦੇ ਵਿੱਚ।
ਉਹ ਖੜੀਆਂ ਕਾਰਾਂ, ਆਹੀ ਆਹ ਏਰੀਆ ਹੀ ਆ ਗਿਆ,
ਆ ਗਿਆ ਏਰੀਆ, ਨੈਸ਼ਨਲ ਪਾਰਕ ਦਾ ਏਰੀਆ ਆ ਗਿਆ ਹੁਣ।
ਇਹ ਆ ਗਿਆ।
ਨੈਰੋਬੀ ਨੈਸ਼ਨਲ ਪਾਰਕ ਦਾ ਏਰੀਆ ਆ ਗਿਆ, ਗੱਡੀਆਂ ਫਿਰਦੀਆਂ ਤੁਰੀਆਂ ਵਿੱਚ। ਲਓ ਜੀ ਬ੍ਰਿਜ ਦੇ ਉੱਤੇ ਪਹੁੰਚ ਗਏ, ਜਿਹੜਾ ਨੈਸ਼ਨਲ ਪਾਰਕ ਦਾ ਬ੍ਰਿਜ ਸੀਗਾ ਤੇ ਉਹਦੇ ਉੱਤੇ ਫਿਰਦੇ ਆ। ਉਹ ਹਿਰਨ ਵੀ ਖੜੇ ਆ ਉੱਥੇ। ਆਹ ਉਹਦੇ ਨੈਸ਼ਨਲ ਪਾਰਕ ਆ ਚੁੱਕੀ ਆ, ਉਹ ਹਿਰਨ ਖੜੇ। ਜੇ ਕੋਈ ਨੇੜੇ ਆਉਂਦਾ ਤੁਹਾਨੂੰ ਨੇੜੇ ਵੀ ਦਿਖਾਉਣੇ ਆ। ਇੱਥੇ ਮੁੱਕਿਆ, ਫੇਰ ਦੁਬਾਰੇ ਸ਼ੁਰੂ ਹੋਊਗਾ ਉਹੀ ਬ੍ਰਿਜ। ਆ ਬਾਈ ਇਦੂ ਬਾਅਦ ਸਾਰਾ ਬ੍ਰਿਜ ਹੀ ਆਉਣਾ। ਹੁਣ ਆਊਗਾ ਇੱਥੋਂ, ਇਦੂ ਬਾਅਦ ਵੱਡਾ ਬ੍ਰਿਜ ਆਉਣਾ, ਜਿਹੜਾ ਤਕਰੀਬਨ ਪੰਜ ਛੇ ਕਿਲੋਮੀਟਰ ਦਾ ਬਣਿਆ ਹੋਇਆ, ਜਿਹੜਾ ਤੁਹਾਨੂੰ ਮੈਂ ਨੈਸ਼ਨਲ ਪਾਰਕ ਜਦੋਂ ਗਿਆ ਸੀ ਉਦੋਂ ਦਿਖਾਇਆ ਸੀ, ਤੁਹਾਨੂੰ ਯਾਦ ਹੋਊਗਾ। ਲਓ ਜੀ ਪਹੁੰਚ ਗਿਆ ਨੈਰੋਬੀ ਇੰਟਰਨੈਸ਼ਨਲ। ਉਹ ਖੜੀ ਆ ਜੀ ਟ੍ਰੇਨ ਜੀ ਤੋਂ ਆਏ ਆ ਉਤਰ ਕੇ, ਨਾਲ ਹੀ ਖੜੀ ਆ ਮਾਲ ਗੱਡੀਆਂ। ਆ ਗਿਆ ਸਟੇਸ਼ਨ। ਇਹ ਆ ਗਏ ਸਾਡੇ ਸਰਦਾਰ ਜੀ ਤੇ ਸਰਦਾਰਨੀ ਜੀ।
ਤੇ ਉਹਦੀ ਰੀਸ ਕਰਨ ਨੂੰ ਫਿਰਦਾ ਪਰ ਹੁੰਦੀ ਨਹੀਂ।
ਲਓ ਜੀ ਆ ਆ ਗਿਆ ਨੈਰੋਬੀ ਦਾ ਟਰਮੀਨਲ, ਨਿਕਲ ਆਏ ਬਾਹਰ। Mombasa ਟੂ ਨੈਰੋਬੀ the journey ਤੁਹਾਨੂੰ ਵਧੀਆ ਲੱਗੀ ਹੋਣੀ ਹੈ ਮੈਨੂੰ ਲੱਗਦਾ, ਤੇ ਮੈਨੂੰ ਵੀ ਵਧੀਆ ਲੱਗੀ। ਨੀਂਦ ਹਜੇ ਵੀ ਨਹੀਂ ਪੂਰੀ ਹੋਈ, ਘੰਟਾ ਕੁ ਸੁੱਤਾ ਸੀ, ਪਰ ਹੋਰ ਸੌਣਾ ਆ ਜਾ ਕੇ।
ਨਹੀਂ ਨਹੀਂ, ਆਵੇ ਮੇਰੇ ਨਾਲ
ਲਓ ਵੀ ਪਹੁੰਚ ਗਏ ਘਰੇ। ਘਰੇ ਜਾਣ ਸਾਰ ਮਿਲਣ ਲੱਗੀ ਰੋਟੀ। ਕਹਿੰਦੇ ਰੋਟੀ ਖਾ ਲਓ, ਬਾਕੀ ਦੇ ਕੰਮ ਬਾਅਦ ਚ ਕਰਿਓ। ਹੈਂ, ਹੱਥ ਧੋ ਗਿਆ ਮੈਂ
ਜਾ ਹੱਥ ਧੋ ਕੇ ਆ ਪਹਿਲਾਂ। ਰੋਟੀ ਖਾ ਮੇਰਾ ਪੁੱਤ, ਠੰਡ ਆ।
ਦੋ ਘੰਟੇ ਇੱਥੋਂ ਆਏ ਜੀ ਥੋੜੇ ਬਹੁਤੇ ਕੱਪੜੇ ਲੀੜੇ ਲੱਤੇ ਦੇਖਣ।
ਇਹ ਆਹ ਦੇਖੋ, ਸੋਨੇ ਦੇ ਗਹਿਣੇ ਵੀ ਰੱਖਿਆ ਕੁੜੀ ਨੇ। ਤੁਹਾਨੂੰ ਫੀਲ ਆਉਂਦੀ ਆ ਤੁਸੀਂ ਦੁਬਈ ਦੇ ਵਿੱਚ ਆ ਗਏ ਆ, ਗੋਲਡ ਸੂਕ 'ਚ ਫਿਰਦੇ ਆ। ਪਰ ਇੱਕ ਲਓ ਜੀ, ਕੀਨੀਅਨ ਸਪੈਸ਼ਲ ਦਾਲ ਬਣ ਰਹੀ ਹੈ ਜਿਹਨੂੰ ਕਹਿੰਦੇ ਜੀਕੋ। ਆਹਾ ਹਾ ਹਾ, ਆਏ ਹਾਏ ਹਾਏ ਹਾਏ, ਸਵਾਦ ਆ ਗਿਆ, ਸਮੈਲ ਪੂਰੀ ਘੈਂਟ ਆ। ਲਓ ਜੀ, ਰਾਤ ਦੇ ਵੱਜ ਗਿਆ ਨੌ ਤੇ ਪ੍ਰਸ਼ਾਦਾ ਆ ਗਿਆ ਪਲੇਟਾਂ 'ਚ ਤੇ ਐਨ ਨਜ਼ਾਰਾ ਆਇਆ ਪਿਆ ਰੋਟੀ ਦਾ। ਬੜੇ ਦਿਨਾਂ ਬਾਅਦ ਸੁੱਖ ਦੀ ਰੋਟੀ ਖਾਧੀ ਆ ਸਵਾਦ ਦੀ। ਹੈਂ ਸੋਨੂ ਵੀਰ ਜੀ, ਨਾਲ ਚਟਨੀ ਬਣੀ ਆ ਕਹਿੰਦੇ, ਨਾਲ ਸਬਜ਼ੀ ਪਨੀਰ ਦੀ ਖਾਓ, ਖੀਰੇ ਖਾਓ, ਗੰਢੇ ਖਾਓ, ਨਾਲ ਪੈਗ ਲਾਓ ਜਿਹਨੇ ਲਾਉਣੇ ਆ।
ਬਿਲਕੁਲ।
ਅਸੀਂ ਨਹੀਂ ਲਾਉਂਦੇ, ਨੋ ਨੋ ਦਾ।
ਇੱਥੇ ਦਾਰੂ ਨਹੀਂ, ਨੋ ਦਾਰੂ।
ਜਦੋਂ ਪੰਤਾਲੀਆਂ ਕਦੇ ਹੋਵਾਂਗੇ ਫਿਰ ਪੀਵਾਂਗੇ।
ਠੰਡ ਬਹੁਤ ਆ ਵੈਸੇ। ਠੰਡ।